ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਪੰਚਮ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਗੁਜਰੀ ਰਾਗ ਵਿੱਚ ਪਾਤਸ਼ਾਹ ਜੀ ਦੀ ਵਾਰ ਚੱਲ ਰਹੀ ਹੈ, ਜਿਹਦੇ ਵਿੱਚ ਸਤਿਗੁਰਾਂ ਦੇ ਸੱਤ ਸ਼ਲੋਕ ਸੰਪੂਰਨ ਹੋਏ ਹਨ। ਆਓ 520 ਅੰਗ ਤੇ ਪਾਤਸ਼ਾਹ ਜੀ ਦਾ ਅਗਲਾ ਸ਼ਲੋਕ ਆਰੰਭ ਹੁੰਦਾ ਹੈ। ਪੰਚਮ ਪਾਤਸ਼ਾਹ ਜੀ ਭਾਈ ਸ਼ਬਦ ਦੀ ਸ਼ਲੋਕ ਦੀ ਆਰੰਭਤਾ ਕਰਦੇ ਹਨ ਜੀ। ਸ਼ਲੋਕ ਮਹੱਲਾ ਪੰਜਵਾਂ। ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਢੱਕਨ ਕੋ ਪਤ ਮੇਰੀ। ਦਾਨਾ ਬੀਨਾ ਸਾਈ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਇਹ ਦੋ ਦੋ ਪੰਕਤੀਆਂ ਦੇ ਸ਼ਲੋਕ ਉਚਾਰਨ ਕਰਦੇ ਹਨ ਤੇ ਪਾਤਸ਼ਾਹ ਜੀ ਇਹਦੇ ਵਿੱਚ ਹੀ ਬਹੁਤ ਸੁੰਦਰ ਸਿੱਖਿਆ ਬਖਸ਼ਦੇ ਹਨ। ਤਕਰੀਬਨ ਇਹ ਸ਼ਲੋਕ ਆਪਾਂ ਬਹੁਤ ਸਮੇਂ ਤੋਂ ਪੜ੍ਹਦੇ ਆ ਰਹੇ ਹਾਂ, ਬਚਪਨ ਤੋਂ ਹੀ ਸੁਣੀਦਾ ਇਹ ਸ਼ਲੋਕ। ਗ੍ਰੰਥੀ ਸਿੰਘ, ਬੀਬੀਆਂ ਭੈਣਾਂ, ਮਾਤਾਵਾਂ, ਸੰਗਤਾਂ ਪੜ੍ਹਦੀਆਂ ਹਨ। ਪ੍ਰੇਮ ਪਟੋਲਾ ਜਿਸ ਵੇਲੇ ਰੁਮਾਲਾ ਸਾਹਿਬ ਚੜਾਇਆ ਜਾਂਦਾ ਮਹਾਰਾਜ ਜੀ ਤੇ, ਅਤੇ ਹੁਕਮਨਾਮੇ ਦੀ ਸਮਾਪਤੀ ਤੋਂ ਬਾਅਦ ਆਮ ਪਿੰਡਾਂ ਵਿੱਚ ਸ਼ਬਦ ਪੜ੍ਹਿਆ ਜਾਂਦਾ ਸੀ। ਬੀਬੀਆਂ ਭੈਣਾਂ ਕਹਿ ਦੇਣਾ, ਬਾਬਾ ਜੀ ਸ਼ਬਦ ਪੜ੍ਹੋ, ਅਸੀਂ ਰੁਮਾਲਾ ਭੇਟਾ ਕੀਤਾ।
ਤੇ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਇਸ ਸ਼ਲੋਕ ਉਚਾਰਨ ਕਰਦੇ ਹੋਏ, ਕਿਉਂਕਿ ਖੁਸ਼ੀ ਦਾ ਪ੍ਰਤੀਕ ਹੈ, ਪ੍ਰੇਮ ਦੇ ਲਫ਼ਜ਼ ਹਨ, ਤਾਂ ਕਰਕੇ ਭਾਵੇਂ ਕਿ ਬਹੁਤੇ ਅਰਥ ਨਹੀਂ ਸੀ ਪਤਾ ਹੁੰਦੇ, ਫਿਰ ਵੀ ਆਪਾਂ ਪੜ੍ਹਦੇ ਹਾਂ, ਕਿਉਂਕਿ ਬਾਣੀ ਦੀ ਕੋਈ ਮਨਾਹੀ ਨਹੀਂ, ਜਿੱਥੇ ਮਰਜ਼ੀ ਅਸੀਂ ਪੜ੍ਹ ਸਕਦੇ ਹਾਂ। ਪਰ ਅਸੀਂ ਜਿੰਨਾ ਚਿਰ ਅਰਥ ਨੂੰ ਜਾਣਦੇ ਨਹੀਂ, ਅਰਥ ਨੂੰ ਪਛਾਣਦੇ ਨਹੀਂ, ਓਨਾ ਚਿਰ ਬਾਣੀ ਤੋਂ ਜਾਣੂ ਨਹੀਂ ਹੋ ਸਕਦੇ ਕਿ ਮਹਾਰਾਜ ਦਾ ਕਿਹੜਾ ਸ਼ਬਦ, ਕਿਹੜਾ ਸ਼ਲੋਕ ਕੀ ਕਹਿੰਦਾ ਹੈ। ਕਈ ਵਾਰ ਅਸੀਂ ਉਲਟ ਜਗ੍ਹਾ ਤੇ ਵੀ ਪੜ੍ਹ ਜਾਂਦੇ ਹਾਂ। ਤੇ ਪੰਚਮ ਪਾਤਸ਼ਾਹ ਜੀ ਇਸ ਦੋ ਪੰਕਤੀਆਂ ਦੇ ਸ਼ਲੋਕ ਵਿੱਚ ਸਾਨੂੰ ਵੱਡੀ ਸਿੱਖਿਆ ਬਖਸ਼ਦੇ ਹਨ। ਪ੍ਰੇਮ ਪਟੋਲਾ ਤੈ ਸਹਿ ਦਿੱਤਾ। ਸਹਿ ਲਫ਼ਜ਼ ਜਿਹੜਾ ਕਈ ਜਗ੍ਹਾ ਤੇ ਬਾਣੀ ਵਿੱਚ ਆਇਆ, ਤਿੰਨ ਤਰ੍ਹਾਂ ਹੁੰਦਾ, ਸੱਸਾ ਹਾਹੇ ਨੂੰ ਸਿਹਾਰੀ, ਸੱਸਾ ਹਾਹੇ ਨੂੰ ਔਂਕੜ, ਉਹਨੂੰ ਸ਼ੌ ਬੋਲ ਦਿੰਦੇ ਹਨ ਕਈ, ਪਰ ਹੈ ਸਹੀ ਸਾਰਾ। ਹਾਹੇ ਨੂੰ ਸਿਹਾਰੀ ਨਾਲ ਹੈ ਸਹਿ, ਉੱਥੇ ਵੀ ਸਹਿ ਹੈ, ਇੱਥੇ ਵੀ। ਅਰਥਾਂ ਵਿੱਚ ਫਰਕ ਪੈਂਦਾ, ਪਰ ਬੁਲਾਣਾ ਤਿੰਨਾਂ ਨੂੰ ਇੱਕੋ ਤਰ੍ਹਾਂ ਹੈ। ਮਹਾਰਾਜ ਜੀ ਕਹਿੰਦੇ ਪ੍ਰੇਮ ਦਾ ਪਟੋਲਾ ਤੈਂ ਸਹਿ ਦਿੱਤਾ, ਢੱਕਣ ਕੋ ਪਤ। ਇਹ ਕੂ ਸ਼ਬਦ ਇਹਨੂੰ ਵੀ ਕੋ ਬੁਲਾਉਂਦੇ ਆ ਤਕਰੀਬਨ ਕਾਹਲੀ ਨਾਲ ਬਹੁਤੇ ਰਾਗੀ ਸਿੰਘ ਜਾਂ ਸੰਗਤਾਂ ਕੋ ਬੁਲਾ ਜਾਂਦੀਆਂ। ਹੋੜਾ ਨਹੀਂ ਹੈਗਾ, ਕੱਕੇ ਨੂੰ ਦੁਲੈਂਕੜਾ ਕੂ ਪੱਤ ਮੇਰੀ, ਮੇਰੀ ਪੱਤ ਨੂੰ ਢੱਕਣ ਵਾਸਤੇ। ਆਪਾਂ ਮਹਾਰਾਜ ਦੀ ਪੱਤ ਨਹੀਂ ਢੱਕ ਸਕਦੇ, ਮਹਾਰਾਜ ਸਾਡੀ ਪੱਤ ਢੱਕਦੇ ਹਨ। ਸਤਿਗੁਰੂ ਜੀ ਸਾਡੀ ਇੱਜ਼ਤ ਅਬਰੂ ਰੱਖਦੇ ਹਨ, ਪੱਤ ਢੱਕਦੇ ਹਨ। ਪ੍ਰੇਮ ਦਾ ਪਟੋਲਾ ਉਹਨੂੰ ਕਹਿੰਦੇ ਹਨ, ਇੱਕ ਰੇਸ਼ਮ ਦੇ ਕੱਪੜੇ ਨੂੰ ਪ੍ਰੇਮ ਦਾ ਪਟੋਲਾ ਕਿਹਾ ਜਾਂਦਾ ਹੈ। ਕਿਉਂ ਰੇਸ਼ਮ ਦਾ ਕੱਪੜਾ ਸੁੱਚਾ ਕੱਪੜਾ ਮੰਨਿਆ ਗਿਆ ਹੈ, ਸੁੱਚਾ ਕੱਪੜਾ, ਇਸ ਕਰਕੇ ਉਹਨੂੰ ਪ੍ਰੇਮ ਦਾ ਪਟੋਲਾ ਕਹਿੰਦੇ ਹਨ। ਪਹਿਲੋਂ ਬਚਪਨ 'ਚ ਹੀ ਪਟੋਲੇ ਬਣਾਏ ਜਾਂਦੇ ਸੀ, ਗੁੱਡੀਆਂ ਉਹ ਰੇਸ਼ਮ ਦੇ ਕੱਪੜੇ ਦੀ ਬੇਟੀਆਂ ਬਣਾਉਂਦੀਆਂ ਸੀ, ਤੇ ਇਸ ਕਰਕੇ ਅਸੀਂ ਇੱਥੇ ਵੀ ਅਰਥ ਉਹੀ ਬਣਾ ਲਏ ਕਿ ਅਸੀਂ ਰੁਮਾਲਾ ਸਾਹਿਬ ਭੇਟਾ ਕਰਦੇ ਹਾਂ, ਅਸੀਂ ਮਹਾਰਾਜ ਨੂੰ ਪ੍ਰੇਮ ਦਾ ਪਟੋਲਾ ਦੇ ਰਹੇ ਹਾਂ। ਪਰ ਪ੍ਰੇਮ ਮਹਾਰਾਜ ਨੇ ਕਿਹਾ ਹਿਰਦਾ ਰੂਪੀ ਪ੍ਰੇਮ ਦਾ ਪਟੋਲਾ ਦੇਣਾ। ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਢੱਕਣ ਕੋ ਪਤ ਮੇਰੀ। ਮਹਾਰਾਜ ਜੀ ਕਹਿੰਦੇ ਪ੍ਰੇਮ ਦਾ ਪਟੋਲਾ, ਮਹਾਰਾਜ ਜੀ ਜਗਿਆਸੂ ਬਣਦੇ ਹਨ। ਮਹਾਰਾਜ ਜੀ ਕਹਿੰਦੇ ਤੁਸੀਂ ਸਾਨੂੰ ਪ੍ਰੇਮ ਦਾ, ਉਤਸ਼ਾਹ ਦਾ ਪਟੋਲਾ, ਪ੍ਰੇਮ ਬਖਸ਼ਤਾ, ਪਿਆਰ ਬਖਸ਼ਤਾ ਦਿੱਤਾ।
ਕਾਹਦੇ ਵਾਸਤੇ? ਸਾਡੀ ਪੱਤ ਢੱਕਣ ਵਾਸਤੇ। ਢੱਕਣ ਕੋ ਪੱਤ ਮੇਰੀ। ਭਾਵੇਂ ਕਿ ਚਲੋ ਆਪਾਂ ਭੇਟਾ ਕਰਦੇ ਹਾਂ ਮਹਾਰਾਜ ਅੱਗੇ, ਪਰ ਅਸੀਂ ਦੇ ਨਹੀਂ ਕੁਛ ਸਕਦੇ ਭੇਟਾ। ਜਿੰਨੇ ਮਰਜ਼ੀ ਰੁਮਾਲਾ ਸੇ ਭੇਟਾ ਕਰ ਦਈਏ, ਸੰਸਾਰੀ ਵਸਤੂਆਂ ਦੇ ਦਈਏ, ਉਹਦੀਆਂ ਦਿੱਤੀਆਂ ਹੀ ਦਿੰਦੇ ਹਾਂ। ਉੱਥੇ ਤੇ ਇਹੀ ਬਣਦਾ ਕਿ ਉਹ ਮਹਾਰਾਜ ਜੀ ਸਾਡੀ ਉਹ ਤੁੱਛ ਭੇਟਾ ਪ੍ਰਵਾਨ ਕਰਨ। ਉਹਦੇ ਦਿੱਤੇ ਖਜ਼ਾਨਿਆਂ ਵਿੱਚ, ਉਹਦੀ ਬਖਸ਼ੀ ਦਾਤ ਦੇ ਵਿੱਚੋਂ ਅਸੀਂ ਤੁੱਛ ਭੇਟਾ ਕਰ ਦਿੰਦੇ ਹਾਂ। ਉਹਦਾ ਬਹੁਤਾ ਚਾਅ ਨਹੀਂ ਹੋਣਾ ਚਾਹੀਦਾ ਸਾਨੂੰ। ਸਾਡੇ ਅੰਦਰ ਅੰਦਰ ਨਾਮ ਵਸ ਜਾਵੇ, ਉਤਸ਼ਾਹ ਬਣ ਜਾਵੇ, ਇਹਦਾ ਚਾਅ ਹੋਣਾ ਚਾਹੀਦਾ। ਤੇ ਮਹਾਰਾਜ ਜੀ ਅੱਗੇ ਸਦਾ ਹੀ ਬੇਨਤੀ ਕਰਦੇ ਰਹੀਏ। ਤੇ ਮਹਾਰਾਜ ਜੀ ਇੱਥੇ ਬੇਨਤੀ ਕਰਨ ਦੀ ਉਤਸ਼ਾਹ ਬਾਰੇ ਦੱਸਦੇ ਹਨ। ਕਹਿੰਦੇ ਪ੍ਰੇਮ ਦਾ ਪਟੋਲਾ ਜਿਹੜਾ, ਪ੍ਰੇਮ ਪਟੋਲਾ ਤੈ ਸਹਿ ਦਿੱਤਾ, ਤੁਸੀਂ ਸਾਨੂੰ ਉਤਸ਼ਾਹ ਬਖਸ਼ਿਆ, ਜਿਹੜਾ ਪ੍ਰੇਮ ਦਾ ਹੁਲਾਣਾ ਦਿੱਤਾ, ਪਿਆਰ ਬਖਸ਼ਿਆ, ਤੇ ਸਾਡੀ ਪੱਤ ਢੱਕੀ ਗਈ, ਸਾਡੀ ਇੱਜ਼ਤ ਰਹਿ ਗਈ। ਸਾਡੇ ਗੁਨਾਹਾਂ ਤੇ ਤੁਸੀਂ ਪ੍ਰੇਮ ਦਾ ਚਾਦਰ ਪਾਤੀ, ਗੁਨਾਹਾਂ ਨੂੰ ਢੱਕ ਲਿਆ ਸਾਡਿਆਂ ਨੂੰ, ਤੇ ਅਸੀਂ ਥੋੜ੍ਹਾ ਦੇ ਸਕਦੇ ਹਾਂ। ਉਹ ਸਾਨੂੰ ਦਿੰਦਾ ਮਹਾਰਾਜ, ਉਹ ਬਖਸ਼ਦਾ, ਕਿਰਪਾ ਕਰਦਾ, ਤੇ ਸਦਾ ਹੀ ਇਹ ਮਨ ਦੇ ਵਿੱਚ ਚਾਅ ਬਣਿਆ ਰਹੇ। ਮਹਾਰਾਜ ਜੀ ਖੁਦ ਸਾਨੂੰ ਆਪ ਕਹਿ ਕੇ ਦੱਸ ਰਹੇ ਨੇ, ਦਾਨਾ ਬੀਨਾ ਸਾਈ ਮੈਂਡਾ। ਇਹ ਸਾਈ ਲਿਖਿਆ, ਵੈਸੇ ਇਹਨੂੰ ਸਾਈ ਬੁਲਾਣਾ। ਇਸ ਲਫ਼ਜ਼ ਦੇ ਵੀ ਇਹ ਬਿੰਦੀ ਰਹਿਤ ਸ਼ਬਦ, ਬਿੰਦੀ ਲਾ ਕੇ ਬੁਲਾਣਾ, ਕਈ ਥਾਂ ਤੇ ਬਿੰਦੀ ਰਹਿਤ ਹੁੰਦਾ। ਸਾਈ ਵਸਤ ਪ੍ਰਾਪਤ ਹੋਈ, ਉੱਥੇ ਬਿੰਦੀ ਰਹਿਤ ਸ਼ਬਦ ਹੈ। ਪਰ ਇੱਥੇ ਵੀ ਸਾਈ ਹੈ, ਇੱਥੇ ਬਿੰਦੀ ਨਾ ਲਾਵਾਂਗੇ ਅਰਥ ਨਹੀਂ ਬਣਨੇ। ਇੱਥੇ ਸਾਈ ਨੂੰ ਕਿਹਾ ਪਰਮੇਸ਼ਰ ਨੂੰ ਕਿ ਉਹ ਮੇਰਾ ਸਾਈ ਹੈ। ਜੇ ਸਾਈ ਬੁਲਾ ਦਾਂਗੇ ਫਿਰ ਅਰਥ ਨਹੀਂ ਬਣੇਗਾ। ਇਸ ਕਰਕੇ ਇੱਥੇ ਬਿੰਦੀ ਲਾ ਕੇ ਬੁਲਾਇਆ ਜਾਂਦਾ। ਇਹ ਬਾਣੀ ਵਿੱਚ ਹੈ, ਜਿੱਥੇ ਬਿੰਦੀ ਦੀ ਲੋੜ ਹੈ ਉੱਥੇ ਬਿੰਦੀ ਲੱਗਦੀ ਹੈ, ਕਿਉਂਕਿ ਬਿੰਦੀ ਤੋਂ ਬਿਨਾਂ ਅਰਥ ਗਲਤ ਹੋ ਜਾਂਦਾ। ਪਰ ਜਿੱਥੇ ਬਿੰਦੀ ਨਹੀਂ ਲੱਗਦੀ, ਕਈ ਵਾਰੀ ਆਪਾਂ ਉੱਥੇ ਵੀ ਲਾ ਜਾਂਦੇ ਹਾਂ, ਉਹ ਗਲਤ ਹੋ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਸਾਈਂ ਉਹ ਮਾਲਕ ਹਰੀ, ਇਸ ਕਰਕੇ ਬਿੰਦੀ ਲੱਗਦੀ ਹੈ। ਦਾਨਾ ਬੀਨਾ ਸਾਈ ਮੈਂਡਾ। ਕਹਿੰਦੇ ਮੈਂਡਾ ਇਹ ਬੋਲੀ ਹੈ, ਉਹ ਭਾਸ਼ਾ ਹੈ। ਮੇਰਾ, ਮੈਂਡੇ ਤੋਂ ਭਾਵ ਮੇਰਾ। ਕਹਿੰਦੇ ਉਹ ਮੇਰਾ ਦਾਨਾ ਹੈ, ਉਹ ਮੇਰਾ ਬੀਨਾ ਹੈ, ਉਹ ਮੇਰਾ ਸਾਈਂ ਹੈ। ਮੈਂਡੇ ਤੋਂ ਭਾਵ ਮੇਰਾ। ਨਾਨਕ ਸਾਰ ਨ ਜਾਣਾ ਤੇਰੀ। ਕਹਿੰਦੇ ਮੈਂ ਤੇਰੀ ਸਾਰ ਨੂੰ ਫਿਰ ਵੀ ਨਹੀਂ ਸਮਝਿਆ, ਤੇਰੇ ਗੁਣਾਂ ਨੂੰ ਸਮਝ ਨਹੀਂ ਪਾਇਆ। ਤੂੰ ਮੇਰਾ ਦਾਨਾ ਸੀ, ਤੂੰ ਦਾਤਾਂ ਦੇਣ ਵਾਲਾ, ਤੂੰ ਮੇਰਾ ਬੀਨਾ ਸੀ, ਤੂੰ ਮੇਰਾ ਸਾਈਂ ਸੀ, ਤੇ ਮੈਂ ਤੇਰੀ ਸਾਰ ਨੂੰ ਫਿਰ ਵੀ ਨਹੀਂ ਸੰਭਾਲਿਆ, ਸਮਝ ਨਹੀਂ ਪਾਇਆ।
ਨਾਨਕ ਸਾਰ ਨਾ ਜਾਣਾ ਤੇਰੀ। ਮਹੱਲਾ ਪੰਜਵਾਂ। ਅਗਲਾ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ ਸ਼ਲੋਕ। ਤੈਂਡੇ ਸਿਮਰਨ ਹਬ ਕਿਛ ਲੱਧਮ, ਬਿਖਮ ਨਾ ਡਿਠਮ ਕੋਈ। ਇਹ ਸ਼ਬਦ ਜਿਹੜਾ ਲਫ਼ਜ਼, ਇਹਨੂੰ ਵੀ ਧਿਆਨ ਨਾਲ ਤੈਂਡੇ ਬੁਲਾਣਾ, ਤੈਂਡੇ ਬੁਲਾਵਾਂਗੇ, ਇੱਕ ਲਾਂ ਲੱਗੇਗੀ, ਅਰਥ ਚੇਂਜ ਹੋ ਜਾਵੇਗਾ। ਇੱਥੇ ਦੋ ਲਾਵਾਂ, ਤੈਂਡੈ ਸਿਮਰਨ, ਤੈਂਡੈ ਤੱਤੇ ਦੁਲਾਈਆਂ, ਡੱਡੇ ਦੁਲਾਈਆਂ, ਤੈਂਡੈ ਸਿਮਰਨ, ਤੈਂਡੈ ਸਿਮਰਨ ਹਬ ਕਿਛ ਲੱਧਮ, ਬਿਖਮ ਨ ਡਿਠਮ ਕੋਈ। ਮਹਾਰਾਜ ਫਿਰ ਬੇਨਤੀ ਕਰਦੇ ਹਨ, ਕਹਿੰਦੇ ਤੇਰਾ ਸਿਮਰਨ ਕਰਨ ਦੇ ਨਾਲ ਹਬ ਕਿਛ ਲੱਧਮ, ਬਿਖਮ ਨ ਡਿਠਮ ਕੋਈ। ਜਿਸ ਪਤ ਰਖੈ ਸੱਚਾ ਸਾਹਿਬ, ਮੇਟ ਨਾ ਸਕੈ ਕੋਈ। ਮਹਾਰਾਜ ਜੀ ਕਹਿੰਦੇ ਜਿਹਦੀ ਪੱਤ ਉਹ ਰੱਖਦਾ ਹੈ ਨਾ, ਕੋਈ ਮੇਟ ਨਹੀਂ ਸਕਦਾ। ਨਾਨਕ ਮੇਟ ਨਾ ਸਕੈ ਕੋਈ। ਜਿਹਦੇ ਆਬਰੂ ਪੱਤ ਇੱਜ਼ਤ ਉਹ ਰੱਖ ਲੈਂਦਾ ਹੈ, ਜਿਹਦਾ ਭਰੋਸਾ ਬਣ ਜਾਂਦਾ, ਯਕੀਨ ਬਣ ਜਾਂਦਾ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਉਹਦਾ ਸਿਮਰਨ ਤੇ ਵਿਸ਼ਵਾਸ ਬਣਾਉਂਦਾ, ਤੈਂਡੈ ਸਿਮਰਨ, ਤੇਰੇ ਸਿਮਰਨ ਦੇ ਨਾਲ ਹਬ ਕਿਛ, ਜਿਹੜੀ ਚੀਜ਼ ਗਵਾਚੀ ਹੈ ਉਹ ਲੱਭ ਜਾਂਦੀ ਹੈ। ਹਬ ਕਿਛ ਲੱਧਮ, ਸਾਰਾ ਕੁਝ ਲੱਭ ਜਾਂਦਾ। ਮਹਾਰਾਜ ਜੀ ਕਹਿੰਦੇ ਤੈਂਡੈ ਸਿਮਰਨ, ਤੇਰੇ ਸਿਮਰਨ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਗਵਾਚੀ ਵਸਤੂ ਨਾਮ ਹਿਰਦੇ ਵਿੱਚ ਜਿਹੜਾ ਗਵਾਚਿਆ ਹੈ ਨਾ ਪੰਨ, ਉਹ ਪ੍ਰਾਪਤ ਹੋ ਜਾਂਦਾ, ਲੱਭ ਗਿਆ। ਮਹਾਰਾਜ ਜੀ ਕਹਿੰਦੇ ਬਿਖਮ ਨ ਡਿਠਮ ਕੋਈ। ਤੇ ਮਹਾਰਾਜ ਜੀ ਕਹਿੰਦੇ ਜਿਸ ਪਤ ਰੱਖੈ ਸੱਚਾ ਸਾਹਿਬ, ਜਿਹਦੀ ਪੱਤ ਉਹ ਸੱਚਾ ਸਾਹਿਬ ਪਿਆਰਿਓ ਰੱਖਦਾ, ਉਹਨੂੰ ਕੋਈ ਚੋਟ ਨਹੀਂ ਦੇ ਸਕਦਾ, ਉਹਦੇ ਤੇ ਕੋਈ ਵਾਰ ਕਰੀ ਜਾਏ ਚੱਲ ਨਹੀਂ ਸਕਦਾ, ਉਹਨੂੰ ਕੋਈ ਹਰਾ ਨਹੀਂ ਸਕਦਾ, ਕਿਉਂਕਿ ਮਹਾਰਾਜ ਨੇ ਜਿਹਦੀ ਪੱਤ ਰੱਖ ਲਈ, ਜਿਸ ਪਤ ਰੱਖੈ ਸੱਚਾ ਸਾਹਿਬ, ਨਾਨਕ ਮੇਟ ਨਾ ਸਕੈ ਕੋਈ। ਮਹਾਰਾਜ ਜੀ ਕਹਿੰਦੇ ਨਾਨਕ ਉਹਦੀ ਬਖਸ਼ਿਸ਼ ਨੂੰ ਕੋਈ ਮੇਟ ਨਹੀਂ ਸਕਦਾ, ਮਿਟਾ ਨਹੀਂ ਸਕਦਾ। ਪੌੜੀ ਦੀ ਸਤਿਗੁਰੂ ਜੀ ਰਮਤਾ ਕਰਦੇ ਹਨ, ਹੋਵੈ ਸੁਖ ਘਣਾ ਦਈ ਧਿਆਈਐ। ਇਹ ਲਫ਼ਜ਼ ਵੀ ਤਕਰੀਬਨ ਬਹੁਤੇ ਗਲਤ ਬੋਲਦੇ ਆ। ਆਪਾਂ ਸੁਖਮਨੀ ਸਾਹਿਬ ਪੜ੍ਹਦੇ ਹਾਂ, ਜਪਜੀ ਸਾਹਿਬ ਪੜ੍ਹਦੇ ਹਾਂ, ਸੁਣੀਏ ਬੋਲਦੇ ਹਾਂ, ਸੁਣਿਆ ਨੂੰ। ਸੁਣੀਏ ਦਾ ਅਰਥ ਅਲੱਗ ਬਣਦਾ, ਸੁਣਿਆ ਦਾ ਅਲੱਗ ਬਣਦਾ। ਉੱਥੇ ਕਿਹਾ ਸੁਣਿਆ ਭਾਈ ਸੁਣਨਾ ਕਰ, ਤੇ ਅਸੀਂ ਕਹਿ ਦਿੰਦੇ ਹਾਂ ਸੁਣੀਏ। ਇੱਥੇ ਵੀ ਧਿਆਨ ਨਹੀਂ ਦਿੰਦੇ। ਇੱਥੇ ਵੀ ਮਹਾਰਾਜ ਜੀ ਇਸ ਪੰਕਤੀਆਂ ਵਿੱਚ ਇਸੇ ਤਰ੍ਹਾਂ ਹੀ ਕਿਹਾ ਹੈ, ਹੋਏ ਸੁਖ ਘਣਾ ਦਈ। ਇਹ ਦਈ ਸ਼ਬਦ ਵੀ ਬਾਣੀ ਵਿੱਚ ਹੁੰਦਾ, ਦੱਦਾ ਯਈਏ ਨੂੰ ਸਿਹਾਰੀ ਦੈ ਬੋਲਦੇ ਆ, ਇਹ ਵੀ ਅਸੀਂ ਗਲਤ ਬੋਲਦੇ ਆ। ਦਈ ਸ਼ਬਦ ਹੈ, ਈੜੀ ਨੂੰ ਬਿਹਾਰੀ ਨਾਲ ਵੀ ਦਈ ਬਣਦਾ, ਦੱਦਾ ਈੜੀ ਨੂੰ ਬਿਹਾਰੀ ਦਈ, ਦੱਦਾ ਯਈਏ ਨੂੰ ਸਿਹਾਰੀ ਦਈ। ਜਿਸ ਤਰ੍ਹਾਂ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਹੁਕਮ ਹੁੰਦੇ ਹਨ, ਉਹਦੇ ਵਿੱਚ ਵੀ ਦੈ ਸ਼ਬਦ ਹੁੰਦਾ, ਉਹਨੂੰ ਦੈ ਬੋਲਦੇ ਅਸੀਂ ਦਈ ਨੂੰ। ਤੇ ਮਹਾਰਾਜ ਜੀ ਇੱਥੇ ਸੁਚੇਤ ਕਰਦੇ ਨੇ, ਇਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਇਹੀ ਸਿੱਖਣਾ ਬਾਣੀ ਦੇ ਵਿੱਚ, ਸਿੱਖਣ ਯੋਗ, ਇਹਨੂੰ ਸੰਥਿਆ ਕਹਿੰਦੇ ਹਨ। ਇਹ ਚੀਜ਼ਾਂ ਸਾਡੇ ਤੋਂ ਗਲਤ ਹੋ ਜਾਂਦੀਆਂ ਜੇ ਸੰਥਿਆ ਨਹੀਂ ਹੁੰਦੀ। ਆਪਣੇ ਆਪ ਜਦੋਂ ਬਾਣੀ ਪੜ੍ਹਦੇ ਆ ਫਿਰ ਇਹ ਚੀਜ਼ਾਂ ਦਾ ਪਤਾ ਨਹੀਂ ਲੱਗਦਾ, ਅਸੀਂ ਸਿੱਧਾ ਹੀ ਪੰਜਾਬੀ ਦੀ ਤਰ੍ਹਾਂ ਪੜ੍ਹਦੇ ਆ ਫਿਰ। ਤੇ ਬਾਣੀ ਗੁਰਮੁਖੀ ਚ ਪੰਜਾਬੀ ਚ ਬਹੁਤ ਅੰਤਰ ਹੈ। ਹੋਏ ਸੁਖ ਘਣਾ ਦਈ ਧਿਆਈ ਐ, ਧੱਦਾ ਈੜੀ ਨੂੰ ਸਿਹਾਰੀ ਹੁੰਦਾ, ਇਹਨੂੰ ਧਿਆਏ ਐ ਬੋਲਣਾ, ਧਿਆਈਏ ਨਹੀਂ ਬੋਲਣਾ। ਇਸ ਲਫ਼ਜ਼ ਦੇ ਇਹ ਪੰਕਤੀਆਂ ਵੀ ਸਾਰੇ ਕਿਤੇ ਇਸੇ ਤਰ੍ਹਾਂ ਹੀ ਹੈ। ਮਹਾਰਾਜ ਜੀ ਕਹਿੰਦੇ ਸੁਖ ਘਣਾ, ਸੰਘਣਾ ਸੁਖ। ਮਹਾਰਾਜ ਜੀ ਕਹਿੰਦੇ ਪ੍ਰਾਪਤ ਹੁੰਦਾ ਹੋਏ ਸੁਖ ਘਣਾ ਦਈ ਧਿਆਈਏ। ਮਹਾਰਾਜ ਕਹਿੰਦੇ ਸਦਾ ਹੀ ਉਹਨੂੰ ਜਦੋਂ ਧਿਆਈਦਾ, ਸਦਾ ਹੀ ਉਹਨੂੰ ਜਪੀਦਾ, ਘਣਾ ਸੁਖ ਮਿਲਦਾ ਭਾਈ। ਵੰਜੇ ਰੋਗਾਂ ਘਾਣ ਹਰ ਗੁਣ ਗਾਈਐ। ਮਹਾਰਾਜ ਜੀ ਕਹਿੰਦੇ ਰੋਗਾਂ ਦਾ ਘਾਣ ਹੋ ਜਾਂਦਾ, ਖਾਤਮਾ ਹੋ ਜਾਂਦਾ। ਹਰ ਗੁਣ ਗਾਈਏ, ਹਰੀ ਦੇ ਗੁਣ ਗਾਣ ਦੇ ਨਾਲ, ਹਰੀ ਨੂੰ ਧਿਆਉਣ ਦੇ ਨਾਲ ਰੋਗਾਂ ਦਾ ਖਾਤਮਾ ਮਹਾਰਾਜ ਜੀ ਕਰ ਦਿੰਦੇ। ਅੰਦਰ ਵਰਤੇ ਠਾਂਡ ਪ੍ਰਭ ਚਿੱਤ ਆਈਐ। ਮਹਾਰਾਜ ਜੀ ਕਹਿੰਦੇ ਅੰਦਰ ਠੰਡ ਪੈ ਜਾਂਦੀ ਹੈ, ਸੀਤਲਤਾਈ ਆ ਜਾਂਦੀ ਹੈ। ਅੰਦਰ ਵਰਤੈ ਠਾਂਡ ਪ੍ਰਭ ਚਿੱਤ, ਚਿੱਤ ਦੇ ਵਿੱਚ ਜਦੋਂ ਆ ਜਾਂਦਾ ਨਾ, ਪ੍ਰਕਾਸ਼ ਹੋ ਜਾਂਦਾ ਚਿੱਤ ਵਿੱਚ, ਮਨ ਵਿੱਚ, ਫੇਰ ਹੀ ਠੰਡ ਪੈਣੀ ਹੈ। ਓਨਾ ਚਿਰ ਠੰਡ ਥੋੜਾ ਪੈਣੀ, ਓਨਾ ਚਿਰ ਤਾਂ ਕ੍ਰੋਧ ਹੀ ਕ੍ਰੋਧ ਹੈ। ਅਸੀਂ ਲੜਦੇ ਰਹਿੰਦੇ ਆਪਸ 'ਚ, ਝਗੜਦੇ ਰਹਿੰਦੇ ਹਾਂ, ਦੇਖਦੇ ਹਾਂ ਅੰਦਰ ਕ੍ਰੋਧ ਹੈ ਤਾਂ ਹੀ ਲੜਾਈ ਹੁੰਦੀ। ਅੰਦਰੋਂ ਠੰਡ ਤਾਂ ਪੈਣੀ ਹੈ ਜੇ ਚਿੱਤ ਵਿੱਚ ਵਸ ਜਾਵੇਗਾ। ਪੂਰਨ ਹੋਵੈ ਆਸ ਨਾਏ ਮਨ ਵਸਾਈਐ। ਮਹਾਰਾਜ ਜੀ ਕਹਿੰਦੇ ਪੂਰਨ ਹੋ ਜਾਂਦੀ ਆਸ। ਮਹਾਰਾਜ ਜੀ ਕਹਿੰਦੇ ਉਹ ਆਸ ਪੂਰਨ ਕਰ ਦਿੰਦਾ, ਤ੍ਰਿਸ਼ਨਾ ਨੂੰ ਮਾਰ ਦਿੰਦਾ, ਮਨ ਵਿੱਚੋਂ ਕੱਢ ਦਿੰਦਾ ਤੇ ਆਸਾਂ ਪੂਰਨ ਕਰ ਦਿੰਦਾ। ਕੋਈ ਨਾ ਲੱਗੈ ਬਿਘਨ ਆਪ ਗਵਾਈਐ। ਮਹਾਰਾਜ ਜੀ ਕਹਿੰਦੇ ਫਿਰ ਕੋਈ ਵਿਘਨ ਲੱਗਦਾ ਹੀ ਨਹੀਂ। ਜਦੋਂ ਆਪ ਨੂੰ ਗਵਾ ਲਿਆ ਨਾ, ਆਪਾ ਭਾਵ ਦਾ ਰੋਗ ਗਵਾ ਲਿਆ, ਖਤਮ ਕਰ ਲਿਆ, ਫਿਰ ਪਿਆਰੇ ਕੋਈ ਵਿਘਨ ਨਹੀਂ ਲੱਗਣਾ। ਓਨਾ ਚਿਰ ਹੀ ਵਿਘਨ ਹਨ ਜਿੰਨਾ ਚਿਰ ਆਪਾ ਹੰਕਾਰ ਹੈ, ਹਉਮੈ ਹੈ, ਨਿਮਰਤਾ ਨਹੀਂ। ਤੇ ਜਦੋਂ ਮਹਾਰਾਜ ਜੀ ਨੇ ਕਿਰਪਾ ਕਰਤੀ, ਕੋਈ ਨਾ ਲੱਗੈ ਵਿਘਨ ਆਪ ਗਵਾਈਐ। ਮਹਾਰਾਜ ਜੀ ਕਹਿੰਦੇ ਆਪਾ ਗਵਾ ਲਈਏ, ਖਤਮ ਕਰ ਦਈਏ। ਗਿਆਨ ਪਦਾਰਥ ਮਤ ਗੁਰ ਤੇ ਪਾਈਐ। ਮਹਾਰਾਜ ਜੀ ਕਹਿੰਦੇ ਇਹ ਪਦਾਰਥ ਹੈ, ਗਿਆਨ ਰੂਪੀ ਪਦਾਰਥ, ਮਤ ਸੱਚੇ ਗੁਰੂ ਤੋਂ ਪਾਈਦੀ ਹੈ। ਮਹਾਰਾਜ ਜੀ ਕਹਿੰਦੇ ਸੱਚੇ ਗੁਰੂ ਤੋਂ ਪ੍ਰਾਪਤ ਹੁੰਦੀ ਹੈ ਇਹ ਗਿਆਨ ਅਤੇ ਬੁੱਧੀ ਅਤੇ ਮਤ, ਆਪਣੇ ਆਪ ਨਹੀਂ ਮਿਲਦੀ।
ਜਿੰਨੇ ਮਰਜ਼ੀ ਅਸੀਂ ਸਿਆਣੇ ਹੋਈਏ, ਆਪਣੇ ਆਪ ਨੂੰ ਸਿਆਣੇ ਸਮਝੀਏ ਕਿ ਬਹੁਤੇ ਸਿਆਣੇ ਆ, ਪਰ ਜਿਹੜੀ ਗੁਰੂ ਨੇ ਮੱਤ ਦੇਣੀ ਹੈ, ਉਹ ਗੁਰੂ ਤੋਂ ਹੀ ਪ੍ਰਾਪਤ ਹੋਣੀ ਹੈ। ਗੁਰੂ ਵੱਡਾ, ਗੁਰੂ ਵਰਗਾ ਸਿਆਣਾ, ਸੂਝਵਾਨ, ਚਤਰ ਅਸੀਂ ਨਹੀਂ ਹੋ ਸਕਦੇ ਸੰਸਾਰ। ਮਹਾਰਾਜ ਜੀ ਕਹਿੰਦੇ, ਗਿਆਨ ਪਦਾਰਥ ਮੱਤ ਗੁਰ ਤੇ ਪਾਈਏ। ਇਹ ਪਦਾਰਥ ਲੈਣੀ, ਮੱਤ ਲੈਣੀ ਹੈ, ਗਿਆਨ ਲੈਣਾ ਤਾਂ ਗੁਰੂ ਕੋਲ ਆਉਣਾ ਪਏਗਾ, ਗੁਰੂ ਦੀ ਬਾਣੀ ਪੜ੍ਹਨੀ ਪਏਗੀ, ਗੁਰੂ ਦੀ ਵਿਚਾਰ ਸੁਣਨੀ ਪਏਗੀ, ਇੱਥੋਂ ਪ੍ਰਾਪਤੀ ਹੋ ਜਾਣੀ ਹੈ। ਤੇ ਮਹਾਰਾਜ ਜੀ ਅਖੀਰਲੀਆਂ ਤੁਕਾਂ ਵਿੱਚ ਬਚਨ ਕਰਦੇ ਹਨ, ਇਨ ਪਾਏ ਸਭੈ ਥੋਕ ਜਿਸ ਆਪ ਦਵਾਈਐ। ਤੇ ਸਾਰੇ ਪਦਾਰਥ ਫਿਰ ਥੋਕ ਵਿੱਚ ਮਿਲ ਜਾਂਦੇ। ਜਿਨ ਪਾਏ ਸਭੈ ਥੋਕ ਜਿਸ ਆਪ ਦਵਾਈ, ਜਿਹਦੇ ਤੇ ਆਪ ਕਿਰਪਾ ਕਰ ਦਿੰਦਾ, ਜਿਹਨੂੰ ਦੇ ਦਿੰਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਸਾਰੇ ਥੋਕ ਹੀ ਉਹਦੀ ਪ੍ਰਾਪਤੀ ਵਿੱਚ ਆ ਜਾਂਦੇ ਹਨ, ਥੋਕ ਵਿੱਚ ਸਾਰੇ ਪਦਾਰਥ ਮਿਲ ਜਾਂਦੇ ਹਨ। ਕਿੱਥੇ ਲੱਭਣੇ ਪੈਂਦੇ ਆ ਨਾ, ਆਹ ਲੈ ਲਈਏ, ਆਹ ਲੈ ਲਈਏ। ਜਦੋਂ ਉਹਦਾ ਨਾਮ ਪਾ ਲਈਦਾ ਨਾ, ਉਹਨੂੰ ਪਾ ਲਈਦਾ, ਤੇ ਸਾਰੀਆਂ ਚੀਜ਼ਾਂ ਐਟੋਮੈਟਿਕ ਆ ਜਾਂਦੀਆਂ। ਜੇ ਇੱਕ ਨੂੰ ਹੀ ਪਾ ਲਈਏ, ਅਸੀਂ ਸਾਰਿਆਂ ਨੂੰ ਲੱਭਦੇ ਫਿਰਦੇ ਆ ਨਾ। ਜੇ ਮਹਾਰਾਜ ਜੀ ਕਹਿੰਦੇ ਇੱਕੋ ਨੂੰ ਲੈ ਲਈਏ, ਪਾ ਲਈਏ, ਉਹ ਬਖਸ਼ਿਸ਼ ਕਰ ਦੇਵੇ। ਤੇ ਪਾਏ ਸਭੈ ਥੋਕ, ਥੋਕ ਦੇ ਵਿੱਚ ਸੌਖੇ ਮਹਾਰਾਜ ਜੀ ਕਹਿੰਦੇ ਸਭ ਕੁਝ ਪ੍ਰਾਪਤ ਹੋ ਜਾਂਦਾ। ਤੂੰ ਸਭਨਾ ਕਾ ਖਸਮ, ਸਭ ਤੇਰੀ ਛਾਈਐ। ਮਹਾਰਾਜ ਜੀ ਕਹਿੰਦੇ ਤੂੰ ਸਭਨਾ ਦਾ ਖਸਮ ਹੈ, ਮਾਲਕ ਹੈ, ਸਾਈਂ ਹੈ, ਸਭ ਤੇਰੀ, ਇਹ ਸਾਰਾ ਸੰਸਾਰ ਤੇਰੀ ਛਾਇਆ ਦੇ ਹੇਠ ਹੈ। ਇਹ ਸ੍ਰਿਸ਼ਟੀ ਜਿਹੜਾ ਸੰਸਾਰ ਹੈ ਭਾਈ, ਉਹ ਮਾਲਕ ਦੀ ਛਾਂ ਹੇਠ ਛਾਇਆ ਹੈ। ਸਭ ਤੂੰ ਸਭਨਾ ਕਾ ਖਸਮ ਪ੍ਰਭ ਤੇਰੀ ਛਾਈ ਹੈ। ਮਹਾਰਾਜ ਜੀ ਕਹਿੰਦੇ ਸਾਰਿਆਂ ਦਾ ਤੂੰ ਦਾਤਾ ਹੈ, ਖਸਮ ਹੈ। ਪ੍ਰਭੂ ਜੀਓ, ਅਸੀਂ ਸੰਸਾਰ ਸਾਰੀ ਤੇਰੀ ਛਾਇਆ ਹੇਠ ਹੈ, ਤੁਹਾਡੀ ਕਿਰਪਾ ਹੇਠ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਭਾਈ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਹਨ। ਮਹਾਰਾਜ ਸੁਮੱਤ ਬਖਸ਼ਣ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।